ਇੱਕ ਰੁੱਖ ਦੇ ਬਾਰਾਂ ਡਾਲ, ਤੀਹ ਤੀਹ ਪੱਤਰ ਦੇ ਨਾਲ।
ਅੱਛਾ ਜੀ, ਅੱਛਾ ਜੀ, ਮੈਂ ਨਾ ਲੰਬਾ ਹੋਣ ਦੀ ਕੋਸ਼ਿਸ਼ ਕਰ ਰਿਹਾ ਪੱਥਰ ਤੋਂ ਚੜ੍ਹ ਕੇ ਵਾਰ-ਵਾਰ। ਹਾਂਜੀ, ਇੱਕ ਰੁੱਖ ਦੇ ਬਾਰਾਂ ਡਾਲ, ਪੱਥਰ ਪੱਤਰ, ਅੱਛਾ,
ਤੀਹ ਤੀਹ ਪੱਥਰ ਪੱਤਰ ਪੱਤੇ ਉਹਦੇ ਨਾਲ।
ਇੱਕ ਰੁੱਖ ਦੇ ਬਾਰਾਂ ਡਾਲ, ਤੀਹ ਤੀਹ ਪੱਤਰ ਉਹਦੇ ਨਾਲ।
ਹੂੰ
ਬੁੱਝੋ ਜੀ ਬੁਝਾਰਤ ਨੂੰ, ਬੜੀ ਇੰਟਰਸਟਿੰਗ ਬੁਝਾਰਤ ਹੈ, ਮੈਂ ਪਹਿਲੀ ਵਾਰ ਸੁਣੀ ਹੈ।
ਹਾਂਜੀ। ਅੱਛਾ ਜੀ।
ਇੱਕ ਰੁੱਖ ਦੇ ਬਾਰਾਂ ਡਾਲ, ਤੀਹ ਤੀਹ ਪੱਤਰ ਉਹਦੇ ਨਾਲ, ਕੀ ਹੋ ਸਕਦਾ ਹੈ?
ਹੂੰ ਹਾਂਜੀ।
ਗੈਸ ਕਰੋ, ਸੋਚੋ ਸੋਚੋ।
ਗੈਸ ਕਰੋ, ਗੈਸ
ਗੈਸ ਨਹੀਂ, ਗੈਸ ਨਹੀਂ ਕਰਨੀ, ਮੈਂ ਇੰਨਾ ਸੋਹਣਾ ਵਾਤਾਵਰਣ ਤੁਸੀਂ ਖਰਾਬ ਕਰਨਾ ਗੈਸ ਕਰਕੇ।
ਗੈਸ ਕਰੋ, ਗੈਸ
ਗੈਸ ਕਰੋ, ਹਾਂ ਗੈਸ ਕਰੋ, ਹਾਂ ਠੀਕ ਹੈ।
ਸੋਚੋ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹੈ ਨਾ ਜੀ।
ਹੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਵੀ ਕਰੋ।
ਇੱਕ ਰੁੱਖ ਤੇ ਬਾਰਾਂ ਡਾਲ, ਰੁੱਖ ਹੈ ਉਹਦੇ ਬਾਰਾਂ ਡਾਲ ਨੇ ਔਰ ਹਰ ਡਾਲ ਤੇ ਤੀਹ ਤੀਹ ਪੱਥਰ ਹੈ, ਪੱਤਰ ਪੱਤਰ।
ਹਾਂਜੀ। ਹੂੰ ਹੂੰ ਪੱਤਰ ਪੱਤੇ। ਹਾਂਜੀ।
ਇਹਦਾ ਜਵਾਬ ਹੈ ਜੀ, ਸਹੀ ਜਵਾਬ ਉਹ ਹੈ ਸਾਲ, ਮਹੀਨੇ ਅਤੇ ਦਿਨ।
ਹੂੰ ਕਿਵੇਂ?
ਰੁੱਖ ਹੋ ਗਿਆ ਸਾਲ, ਬਾਰਾਂ ਡਾਲ ਹੋ ਗਏ ਬਾਰਾਂ ਮਹੀਨੇ, ਤੇ ਤੀਹ ਤੀਹ ਪੱਤਰ ਹੋ ਗਏ ਤੀਹ ਤੀਹ ਦਿਨ।
ਹੂੰ ਮਹੀਨੇ।
ਪਰ ਮੈਂ ਇੱਥੇ ਵਿਰੋਧਤਾ ਕਰਦਾ, ਫਰਵਰੀ ਵਿੱਚ ਤਾਂ ਅਠਾਈ ਜਾਂ ਉਨੱਤੀ ਦਿਨ ਹੁੰਦੇ ਨੇ, ਅਠਾਈ ਉਨੱਤੀ ਪੱਤੇ ਹੁੰਦੇ ਨੇ ਉਹਦਾ,
ਚਲੋ ਤਾਂ ਇੱਕ ਅੱਧਾ ਇੱਕ ਅੱਧਾ ਝੜ ਜਾਂਦਾ ਹੈਗਾ।
ਤੇ ਜਿਹੜੇ ਇਕੱਤੀ ਹੁੰਦੇ ਨੇ ਉਹ ਇਕੱਤੀ ਦਸੰਬਰ।
ਉਹ ਇੱਕ ਅੱਧਾ ਜਿਹੜਾ ਚੜਿਆ ਫਿਰ ਉਹ ਉੱਧਰ ਚੜ ਜਾਂਦਾ ਹੈਗਾ।
ਇਹ ਨਹੀਂ ਗੱਲ ਬਣੀ ਨੇਹਾ ਜੀ।
ਸਿੰਪਲ ਜੀ ਗੱਲ ਆ, ਜੇ ਇੱਧਰੋਂ ਚੜਿਆ ਫਿਰ ਉਹ ਕਿਤੇ ਤਾਂ ਐਡਜਸਟ ਹੋਏਗਾ ਹੀ ਨਾ।
ਚਲੋ ਮੰਨ ਲੈਂਦੇ ਆ ਭਾਈ, ਲੇਕਿਨ ਇਹਦਾ ਸਹੀ ਜਵਾਬ ਹੈ ਜੀ ਸਾਲ, ਮਹੀਨੇ ਅਤੇ ਦਿਨ।
ਮਹੀਨੇ ਦਿਨ।
ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਹੈ ਜੀ, ਚਿੱਟੀ ਹੱਡੀ ਧਰਤੀ 'ਚ ਗੱਡੀ।
ਜੀ ਜੀ ਜੀ, ਚਿੱਟੀ ਹੱਡੀ ਧਰਤੀ 'ਚ ਗੱਡੀ।
ਧਰਤੀ 'ਚ ਗੱਡੀ।
ਬੁੱਝੋ ਜੀ ਬੁਝਾਰਤ ਨੂੰ, ਇਹ ਵੀ ਬੜੀ ਇੰਟਰਸਟਿੰਗ ਬੁਝਾਰਤ ਹੈ। ਜਿਨ੍ਹਾਂ ਨੇ ਸਾਡੀਆਂ ਪੁਰਾਣੀਆਂ ਬੁਝਾਰਤਾਂ ਦੀ ਵੀਡੀਓ ਦੇਖੀ ਹੈ ਉਹਨੂੰ ਤਾਂ ਜਵਾਬ ਪਤਾ ਹੀ ਹੋਏਗਾ।
ਹੂੰ
ਲੇਕਿਨ ਇੱਕ ਗੱਲ ਹੈ, ਪਹਾੜਾਂ 'ਤੇ ਉਹ ਹੱਡੀ ਹੁੰਦੀ ਨਹੀਂ ਨਾ, ਆਪਾਂ ਦੇਖੀ ਨਹੀਂ ਨਾ।
ਨਹੀਂ, ਜਿਹੜੇ ਖੇਤਾਂ ਦਾ ਕੰਮ ਕਰਦੇ ਆਂਗੇ ਉਹਨਾਂ ਨੂੰ ਜਵਾਬ ਪਤਾ ਹੋਏਗਾ।
ਹੂੰ ਪਹਾੜਾਂ 'ਤੇ ਉਹ ਹੱਡੀਆਂ ਤਾਂ ਬਹੁਤ ਦੇਖੀਆਂ ਨੇ ਆਪਾਂ।
ਮੈਕਸਿਮਮ।
ਕੱਲ ਬਾਈ ਅਸੀਂ ਗਏ, ਕਿਹੜਾ ਸੀ ਨਹੀਂ ਤਾਂ ਦੱਸਣ ਦੋ, ਨਹਿਰ ਜੀ ਦੇ ਕੰਢੇ, ਉੱਥੇ ਇੰਨੀ ਸਾਰੀਆਂ ਹੱਡੀਆਂ ਹੀ ਹੱਡੀਆਂ, ਹੱਡੀਆਂ ਹੀ ਹੱਡੀਆਂ।
ਬਸ ਬਸ ਬਸ। ਆਹੋ, ਅਟੇ ਟਨਲ ਡੀਅਰ। ਮੈਂ ਬਸ ਚੱਲਦੇ ਆ ਵਾਪਸ।
ਨੇਹਾ ਕਹਿੰਦੀ ਚਲੋ ਇੱਧਰੋਂ ਨਿਕਲੋ, ਮੈਂ ਕਿਹਾ ਕੋਈ ਨਹੀਂ, ਕਹਿੰਦੇ ਕੋਈ ਮਾਰ ਕੇ ਖਾ ਜਾਊਗਾ ਸਾਨੂੰ।
ਨਹੀਂ ਮਜ਼ਾਕ ਨਹੀਂ, ਇੰਨੀਆਂ ਹੱਡੀਆਂ, ਮਤਲਬ ਕਿ ਲਗਾ ਲਓ ਤੁਸੀਂ ਇੱਥੋਂ ਤੋਂ ਲੈ ਕੇ ਉੱਥੇ ਤੱਕ ਸਾਰਾ ਹੱਡੀਆਂ ਨਾਲ ਭਰਿਆ ਪਿਆ ਸੀ।
ਹੱਡੀ ਹੱਡੀ ਫੈਲੀ ਹੋਈ ਸੀ। ਫਿਰ ਪਤਾ ਲੱਗਿਆ ਉੱਥੇ ਉੱਥੇ ਪਤਾ ਲੱਗਿਆ ਕਹਿੰਦੇ ਜਿਹੜੇ ਜਾਨਵਰ ਵਗੈਰਾ ਹੁੰਦੇ ਨੇ ਨਾ, ਫਿਰ ਉਹ ਉਹਨਾਂ ਦੀ ਹੱਡੀਆਂ ਹੁੰਦੀਆਂ ਨੇ ਉੱਥੇ ਜਿਹੜੇ ਮਰ ਜਾਂਦੇ ਨੇ ਉਹਨਾਂ ਦੀ।
ਹੂੰ
ਖੈਰ, ਤੇ ਇਹ ਜਿਹੜਾ ਤੁਸੀਂ ਬੁਝਾਰਤ ਪਾਈ ਹੈ ਜੀ, ਇਹਦਾ ਜਵਾਬ ਸੀਗਾ ਜੀ ਮੂਲੀ।
ਹੂੰ ਹਾਂਜੀ। ਕਿਵੇਂ?
ਚਿੱਟੀ ਹੱਡੀ ਧਰਤੀ 'ਚ ਗੱਡੀ, ਚਿੱਟੇ ਰੰਗ ਦੀ ਹੁੰਦੀ ਹੈ, ਧਰਤੀ 'ਚ ਗੱਡੀ ਹੁੰਦੀ ਹੈ, ਹਨਾ।
ਹੂੰ ਹਾਂਜੀ, ਬਿਲਕੁਲ।
ਤਾਂ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਮੂਲੀ।
ਮੂਲੀ।
ਅਗਲੀ ਬੁਝਾਰਤ
ਸੋ ਨੈਕਸਟ ਬੁਝਾਰਤ ਹੈਗੀ ਹੈ ਜੀ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ।
ਜਾਂ ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਇਹ ਤੁਸੀਂ ਜਾਪਾਨ 'ਚ ਤਾਂ ਨਹੀਂ ਚਲੇ ਗਏ ਕਿਤੇ?
ਹੂੰ ਕਿਉਂ?
ਉਹ ਜਾਪਾਨ ਵਾਲੇ ਨੇ ਇਹੋ ਜਿਹੀ ਟੈਕਨੋਲੋਜੀ ਬਣਾ ਸਕਦੇ ਨੇ, ਉਹ ਤਾਂ ਪਤਾ ਨਹੀਂ।
ਹਾਂ।
ਆਮ ਤੌਰ ਤੇ ਤਾਂ ਗੱਡੀ ਗੱਡੀਆਂ ਚੱਲਦੀਆਂ ਨੇ, ਮੈਟਰੋ ਚੱਲਦੀ ਹੈ, ਪੁਲ ਦੇ ਉੱਤੇ ਚੱਲਦੀ ਹੈ ਨਾ, ਉੱਥੇ ਪੁਲ ਦੇ ਥੱਲੇ ਚੱਲਦੀ ਹੈ ਪੁੱਠੀ।
ਹੂੰ
ਉਹ ਕੁਝ ਵੀ ਕਰ ਸਕਦੇ ਨੇ ਬਈ ਜਾਪਾਨ ਵਾਲੇ, ਕੁਝ ਵੀ, ਕੀ ਪਤਾ ਤਾਰਾਂ ਤੇ ਗੱਡੀ ਚਲਾ ਦੇਣ।
ਨਹੀਂ, ਬਟ ਫਿਲਹਾਲ ਮੈਂ ਇੱਧਰ ਹੀ ਆਂਗੀ।
ਨਾ ਕੋਈ ਕੀ ਪਤਾ ਉਹਨਾਂ ਨੇ ਕਾਰਾਂ ਹੀ ਜਿਹੜੇ ਤਾਰਾਂ ਚਲਾਤੀਆਂ ਹੁਣ, ਪੈਟਰੋਲ ਫ੍ਰੀ, ਡੀਜ਼ਲ ਫ੍ਰੀ, ਮਤਲਬ ਇਲੈਕਟ੍ਰੋਨਿਕ ਵੀ ਪਤਾ ਜੋ ਵੀ ਸਭ ਕੁਝ ਫ੍ਰੀ, ਹਵਾ ਵਾਲੀ, ਹਾਂ ਤਾਰਾਂ ਤੇ ਹੀ ਕੁਝ ਵੀ ਕਰ ਸਕਦੇ ਨੇ ਬਈ।
ਨਾ ਜੀ, ਗਲਤ। ਹਵਾ ਵਾਲੀ ਕਰ ਤਾਂ ਸਕਦੇ ਨੇ, ਬਟ ਇਸ ਮਾਮਲੇ 'ਚ ਮੈਂ ਫਿਲਹਾਲ ਇੱਧਰ ਹੀ ਉੱਧਰ ਗਈ ਨਹੀਂ ਆਈ।
ਹੂੰ ਦੇਖੋ ਜਾਪਾਨ ਤੋਂ ਸਿੱਖਣ ਵਾਲੀ ਗੱਲ ਹੈ ਵੈਸੇ ਇੱਕ, ਮੈਂ ਹਾਰ ਨਹੀਂ ਮੰਨਣੀ ਚਾਹੀਦੀ।
ਦੱਸੋ ਜੀ। ਹੂੰ ਬਿਲਕੁਲ।
ਦੋ ਵਾਰ ਪਰਮਾਣੂ ਬੰਬ ਗਿਰ ਚੁੱਕਿਆ ਉੱਥੇ, ਠੀਕ ਹੈ, ਫਿਰ ਵੀ ਉਹਨਾਂ ਨੇ ਹਾਰ ਨਹੀਂ ਮੰਨੀ।
ਹੂੰ
ਆ ਦੇਖੋ ਟੈਕਨੋਲੋਜੀ ਮਾਮਲੇ ਸਭ ਤੋਂ ਅੱਗੇ ਨੇ, ਠੀਕ ਹੈ ਜੀ।
ਹੂੰ
ਤੋ ਇੱਥੋਂ ਇਹ ਪਤਾ ਲੱਗਦਾ ਹਾਰ ਨਾ ਮੰਨੋ, ਇੱਕ ਦਿਨ ਕਾਮਯਾਬੀ ਜ਼ਰੂਰ ਮਿਲਦੀ ਹੈ।
ਹਾਂਜੀ, ਮਿਹਨਤ ਕਰਦੇ ਰਹੋ ਤੇ ਆਪਣੀ ਨੀਅਤ ਸਾਫ਼ ਰੱਖੋ, ਮੇਨ ਗੱਲ ਆ ਜਿਹੜੀ, ਮਤਲਬ ਕਿ ਮਨ 'ਚ ਖੋਟ ਨਾ ਰੱਖੋ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਤੁਹਾਡੇ ਤੋਂ ਬਾਈ ਚਾਂਸ ਇੱਕ ਕਦਮ ਅੱਗੇ ਚਲਾ ਵੀ ਗਿਆ, ਕੋਈ ਗੱਲ ਨਹੀਂ, ਤੁਸੀਂ ਹੋਰ ਡਬਲ ਮਿਹਨਤ ਕਰੋ, ਤੁਸੀਂ ਅੱਗੇ ਉਸ ਤੋਂ ਅੱਗੇ ਚੱਲ ਜਾਓਗੇ।
ਜਾਣ ਦੋ, ਕਿਹਨੂੰ ਕਹਿ ਰਹੇ ਹੋਣੇ ਆ ਜੀ, ਖੈਰ ਛੱਡੋ। ਚਲੋ ਹੁਣ ਆਪਾਂ ਇੱਧਰ ਆ ਜਾਈਏ ਬੁਝਾਰਤ ਵੱਲ।
ਹੂੰ
ਜਿਹੜੀ ਤੁਹਾਡੀ ਬੁਝਾਰਤ ਸੀ ਨਾ, ਇਹ ਲੰਬੀਆਂ ਲੰਬੀਆਂ ਕਾਰਾਂ ਤਾਰਾਂ ਵਿੱਚ ਫਿਰਨ ਮਰੂ ਮਰੂਤੀ ਕਾਰਾਂ, ਤੁਸੀਂ ਮਰੂਤੀ ਵੱਲੋਂ ਜ਼ਿਆਦਾ ਪਿਆਰ ਕਰਦੇ ਹੋ?
ਤਾਰਾ। ਹਾਂਜੀ,
ਟਾਟਾ ਦੀ ਵੀ ਕਹਿ ਸਕਦੇ ਸੀਗੇ, ਐਮ ਜੀ ਕੋਮੈਟ ਵਾਲੇ ਦੀ ਵੀ ਕਹਿ ਸਕਦੇ ਸੀ ਤੁਸੀਂ,
ਉਹ ਜਿਹੜਾ ਨਾਮ ਮੈਨੂੰ ਆਸਾਨ ਲੱਗਿਆ ਮੈਂ ਲੈਤਾ,
ਨਾ ਹੁੰਡਾਈ ਵਾਲੇ ਦੀ ਵੀ ਕਹਿ ਸਕਦੇ ਸੀ।
ਉਹ ਤਾਂ ਮੈਨੂੰ ਸੁਣਿਆ ਵੀ ਨਹੀਂ।
ਅਗਲੇ ਜੇ ਗੁੱਸਾ ਕਰਕੇ, ਜੇ ਹੁੰਡਾਈ ਵਾਲਾ ਕੋਈ ਦੇਖ ਰਿਹਾ ਹੋਇਆ ਵੀਰ।
ਕੋਈ ਨਹੀਂ, ਅਗਲੀ ਵਾਰ ਉਹਨਾਂ ਦੀ ਤਾਰਾ ਆਪਾਂ ਉਹਨਾਂ ਦੀਆਂ ਕਾਰਾਂ ਆਪਾਂ ਤਾਰਾਂ ਤੇ ਚਲਾ ਦਾਂਗੇ।
ਇਹਦਾ ਸਹੀ ਜਵਾਬ ਹੈ ਜੂਆਂ।
ਕਿਵੇਂ?
ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਫੁਰਨ ਫਿਰਨ ਮਰੂਤੀ ਕਾਰਾਂ, ਬਾਲਾਂ ਦੇ ਵਿੱਚ ਫਿਰਦੀਆਂ ਹੁੰਦੀਆਂ ਨੇ ਜੂਆਂ ਮਰੂਤੀ ਕਾਰਾਂ ਦੀ ਤਰ੍ਹਾਂ।
ਹੈਂ ਫਿਰਨ। ਹੂੰ ਮੇਰੇ ਨਹੀਂ ਹੈਗੀਆਂ,
ਤਾਂ ਮੈਂ ਤੁਹਾਡੀ ਗੱਲ ਕੀਤੀ ਹੈ, ਮੈਂ ਤੁਹਾਡੇ ਵੱਲ ਇਸ਼ਾਰਾ ਕੀਤਾ ਹੈ।
ਨਾਲੇ ਆ ਗਈ ਉਂਗਲ ਇੱਧਰ ਨੂੰ।
ਇਸ ਸਵਾਲ ਦਾ ਜਵਾਬ ਹੈ ਜੀ ਜੂਆਂ। ਜੂਆਂ।
ਜੂਆਂ
ਮੈਂ ਕਿਹੜੇ ਪਾਸੋਂ ਜੂਆ ਲੱਗਦਾ ਤੁਹਾਨੂੰ?
ਜੈਸੀ ਕਰਨੀ ਵੈਸੀ ਭਰਨੀ।
ਨਹੀਂ, ਮੈਂ ਕਿਹੜੇ ਪਾਸੇ ਜੂਆ ਲੱਗਦਾ? ਤੁਸੀਂ ਫਿਰ ਵੀ ਲੱਗਦੇ ਜੂਆਂ ਵਰਗੇ। ਮੈਂ ਤਾਂ ਜੂਆ ਲੱਗਦਾ, ਮੈਂ ਵੱਡਾ ਸਾਰਾ ਕੋਈ ਕਾਕਰੋਚ ਬਣ ਸਕਦਾ,
ਰਾਖਸ਼।
ਜੂਆ ਤਾਂ ਨਹੀਂ ਲੱਗਦਾ ਕਿ ਚੱਲ।
ਸਰ ਨੈਕਸਟ ਬੁਝਾਰਤ ਹੈਗੀ ਆਪਣੀ।
ਹਾਂਜੀ, ਸਾਹ ਆ ਗਿਆ, ਚਲਾ ਗਿਆ, ਆ ਗਿਆ, ਚਲੋ ਆ ਗਿਆ,
ਅੱਛਾ
ਆ ਗਿਆ।
ਸਰ ਨੈਕਸਟ ਬੁਝਾਰਤ ਹੈਗੀ ਹੈ ਜੀ ਆਪਣੀ।
ਆਉਣ ਦੋ, ਮੈਂ ਕਦੋਂ ਰੋਕਿਆ? ਤੁਹਾਡਾ ਹੀ ਨਹੀਂ ਆਂਦਾ,
ਉੱਚੇ ਟਿੱਬੇ।
ਇਹਦਾ ਉੱਚਾ ਟਿੱਬਾ ਹੀ ਨਹੀਂ ਆਂਦਾ, ਕੀ ਕਰੀਏ?
ਹਾਂਜੀ,
ਹਾਂਜੀ, ਉੱਚੇ ਟਿੱਬੇ।
ਉੱਚੇ ਟਿੱਬੇ ਮਾਸੀ ਵਸੇ, ਮੈਂ ਜਾਵਾਂ ਤਾਂ ਖਿੜਖਿੜ ਹੱਸੇ।
ਸਤਿ ਸ਼੍ਰੀ ਅਕਾਲ ਮਾਸੀ ਜੀ, ਉੱਚੇ ਟਿੱਬੇ ਵਾਲੇ ਜਿਹੜੇ ਮਾਸੀ ਜੀ ਨੇ ਉਹਨਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੁਸੀਂ ਨੇਹਾ ਨੂੰ ਇੰਨਾ ਪਿਆਰ ਕਰਦੇ ਹੋ, ਜਦ ਵੀ ਨੇਹਾ ਆਉਂਦੀ ਹੈ ਤੁਸੀਂ ਖਿੜਖਿੜੇ ਹੱਸਦੇ ਹੋ, ਬਹੁਤ ਵਧੀਆ ਲੱਗਦਾ ਸਾਨੂੰ ਜੀ। ਤੁਸੀਂ ਕਿਹਾ ਤੁਹਾਡੀ ਮਾਸੀ ਉੱਚੇ ਟਿੱਬੇ ਵੱਸਦੀ ਹੈ ਤੇ ਜਦ ਤੁਸੀਂ ਜਾਂਦੇ ਖਿੜਕੇ ਹੱਸਦੀ ਹੈ, ਬਸ ਠੀਕ ਹੈ, ਗੱਲ ਖਤਮ ਹੈ।
ਹੂੰ ਹਾਂ,
ਨੇਹਾ ਦੀ ਮਾਸੀ
ਜਵਾਬ ਦੇ ਦੋ।
ਜਵਾਬ ਹੀ ਦਿੱਤਾ, ਤੁਹਾਡੀ ਮਾਸੀ ਜੀ ਹੈ, ਉੱਚੇ ਟਿੱਬੇ ਵੱਸਦੀ ਹੈ, ਜਦੋਂ ਵੀ ਤੁਸੀਂ ਜਾਂਦੇ ਹੋ ਖਿੜਖਿੜ ਕੇ ਹੱਸਦੀ ਹੈ।
ਰਾਈਮਿੰਗ ਇਹ
ਹਾਂ ਨੇਹਾ, ਅਸੀਂ ਗਏ ਸੀ ਨਾ ਮਾਸੀ ਦੇ, ਤੇਰੇ ਮਾਸੀ ਨੇ।
ਇਹ ਜਸਟ ਰਾਈਮਿੰਗ ਆ।
ਉੱਚੇ ਟਿੱਬੇ ਮਾਸੀ ਵਸੇ ਬੱਸੇ, ਮੈਂ ਜਾਵਾਂ ਤਾਂ ਖਿੜਖਿੜ ਹੱਸੇ।
ਹੂੰ।
ਐਦਾਂ ਨਹੀਂ, ਐਦਾਂ ਨਹੀਂ।
ਭੂਤਨੀ ਨਹੀਂ ਹੈਗੀ ਉਹ।
ਪਹਿਲਾਂ ਗਾਣਾ ਚੱਲਿਆ ਕਰਦਾ ਸੀ, ਆਏ ਹਾਏ ਵੇ ਚਾਚੀ ਤਾੜਕਾ, ਸੁਣਿਆ ਗਾਣਾ, ਆਏ ਹਾਏ ਵੇ ਚਾਚੀ ਤਾੜਕਾ।
ਕੋਟ ਕਿੱਲਾ ਫਿਰ ਬਹੁਤ ਬੜਾ, ਜਲਦੀ ਜਲਦੀ ਜਵਾਬ ਦਿਓ।
ਆਪਣੇ ਕੋਲ ਨਹੀਂ ਆਉਂਦਾ ਵੀਰੇ, ਇੱਧਰ ਨਾ ਆਈ, ਇੱਥੇ ਵੀਡੀਓ ਬਣ ਰਹੀ ਹੈ, ਠੀਕ ਹੈ।
ਹਾਂਜੀ,
ਕਿੰਨਾ ਵੱਡਾ ਉਹ ਕੋੜਕਿੱਲਾ, ਕੀ ਹੈ ਇਹ? ਸੱਪ ਤਾਂ ਨਹੀਂ ਕਿਤੇ ਵੱਡਾ ਸਾਰਾ ਅਜਗਰ ਨਿਕਲ ਗਿਆ।
ਕੋਟ ਕਿੱਲਾ ਹੀ ਹੈ।
ਖੈਰ ਚਲੋ ਅੱਗੇ ਨੂੰ ਜਾ ਰਿਹਾ, ਇੱਧਰ ਨਾ ਆਈ ਬਾਈ, ਪਿੱਛੇ ਵੀ ਧਿਆਨ ਰੱਖੋ।
ਹਾਂਜੀ। ਉੱਚੇ ਟਿੱਬੇ ਮਾਸੀ ਵਸੇ, ਮੈਂ ਜਾਵਾਂ ਤਾਂ ਖਿੜਖਿੜ ਹੱਸੇ।
ਹਾਂ ਹੂੰ ਉੱਚੇ ਟਿੱਬੇ ਮਾਸੀ ਮਾਸੀ ਵਸੇ, ਮੈਂ ਜਾਵਾਂ ਤਾਂ ਖਿੜਖਿੜ ਹੱਸੇ।
ਹੱਸੇ।
ਉੱਚੇ ਟਿੱਬੇ ਮਾਸੀ ਵਸੇ, ਮੈਂ
ਹੂੰ। ਕੋਈ ਚੀਜ਼ ਆ ਜਿਹੜੀ ਕਿ ਉੱਚੀ ਜਗ੍ਹਾ ਤੇ ਲਗਾਈ ਗਈ ਹੈਗੀ, ਜਦੋਂ ਆਪਾਂ ਜਾਂਦੇ ਹੈਗੇ ਤਾਂ ਉਹ ਖਿੜੀ ਹੁੰਦੀ ਹੈਗੀ, ਆਪਾਂ ਉਹਨੂੰ ਜਸਟ ਲੈਣ ਲਈ ਹੀ ਜਾਂਦੇ ਹਾਂ।
ਇਹ ਖੇਤੀਬਾੜੀ ਨਾਲ ਜੁੜੀ ਹੋਈ ਕੋਈ ਚੀਜ਼ ਹੈ, ਹਨਾ?
ਹੂੰ।
ਤੇ ਕਪਾਹ
ਕਿਵੇਂ?
ਉੱਚੇ ਟਿੱਬੇ ਮਤਲਬ ਉਚਾਈ ਤੇ ਹੁੰਦੀ ਹੈ ਸ਼ਾਇਦ ਉਹ, ਹਨਾ?
ਹਾਂ,
ਤੇ ਜਦੋਂ ਉਹਨੂੰ ਲੈਣ ਵਾਸਤੇ ਜਾਂਦੇ ਨੇ ਤਾਂ ਉਹ ਐ ਖੁੱਲੇ ਉਹਦੇ ਫੁੱਲ ਜੇ ਖੁੱਲੇ ਖਿਲੇ ਹੁੰਦੇ ਨੇ, ਉਹੀ ਹੈ ਰੂਈ ਕਾਟਨ ਬਣਦੀ ਜਿਹਦੀ, ਉਹੀ ਹੈ।
ਤੁਹਾਨੂੰ ਕਿਵੇਂ ਪਤਾ?
ਮੈਨੂੰ ਨਾ ਮੈਨੂੰ ਮਾੜਾ ਹੀ ਪਤਾ ਕਿ ਉਹ ਹੁੰਦੀ ਹੈ ਐ ਖੁੱਲੀ ਹੁੰਦੀ ਹੈ ਤੇ ਵਾਈਟ ਵਾਈਟ ਜੋ ਉੱਥੇ ਉਹ ਇਕੱਠੀ ਕਰਦੇ ਨੇ, ਹਾਂ, ਤੇ ਉਹਦੀ ਕਾਟਨ ਬਣਦੀ ਹੈ।
ਮਤਲਬ ਕਿ ਐਂ ਖੁੱਲ ਜਾਂਦੀ ਹੈਗੀ। ਸੋ ਉਹਨੂੰ ਕਿਹਾ ਉਹ ਖਿੜਖਿੜ ਹੱਸੇ ਵੀ ਖਿਲ ਖਿਲ ਕੇ ਜਦੋਂ ਖਿਲ ਜਾਂਦੀ ਆ, ਕਪਾਈ ਹੈ, ਉਹਨੂੰ ਕਿਹਾ ਹੱਸਣਾ।
ਕਪਾਹ ਹੀ ਕਹਿੰਦੇ ਨਾ, ਕਪਾਹ ਹੀ ਹੈ ਨਾ। ਆਹ ਹਾ, ਮਤਲਬ ਮੰਗਲ ਸਿੰਘ ਹੁਣ ਖੇਤੀਬਾੜੀ ਬਾਰੇ ਅੱਧੀ ਜਾਣਕਾਰੀ ਰੱਖਣ ਲੱਗ ਪਿਆ।
ਅੱਧੀ ਤਾਂ ਨਹੀਂ, ਜ਼ੀਰੋ ਪੁਆਇੰਟ ਇੱਕ ਪਰਸੈਂਟ।
ਚਲੋ ਕੋਈ ਗੱਲ ਨਹੀਂ ਜੀ। ਤਾਂ ਅੱਜ ਦੀ ਵੀਡੀਓ ਸਿਰਫ ਇੰਨਾ ਹੀ।
ਓਕੇ।
ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ, ਖਾਸ ਸਾਡਾ ਹਾਸਾ ਖੇੜਾ ਜਿਹੜਾ ਉਹ ਕਿੱਦਾਂ ਲੱਗਦਾ ਇਹ ਵੀ ਕਮੈਂਟ ਕਰਕੇ ਦੱਸਿਓ, ਸਾਨੂੰ ਕੀ ਸੁਧਾਰ ਕਰਨਾ ਚਾਹੀਦਾ ਇਹ ਵੀ ਦੱਸ ਦਿਓ ਭਾਈ।
ਹੂੰ।
ਠੀਕ ਹੈ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ।
Bye bye.